26 ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲੁਧਿਆਣਾ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਇਹ ਸਮਾਗਮ ਜਿਹੜਾ ਵਿਸ਼ੇਸ਼ ਲੁਧਿਆਣਾ ਦੇ ਵਿੱਚ ਰੱਖਿਆ ਗਿਆ ਵਾ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ, ਝਾਂਕੀਆਂ ਵਿਸ਼ੇਸ਼ ਤਿਆਰ ਜੋ ਕੀਤੀਆਂ ਗਈਆਂ ਨੇ। ਇਹ ਤਿੰਨ ਝਾਂਕੀਆਂ ਨੇ ਜਿਹੜੀ ਕਿ ਪੰਜਾਬ ਦੇ ਨਾਲ ਸੰਬੰਧਿਤ ਰੱਖਦੀਆਂ ਨੇ। ਪਹਿਲੀ ਝਾਂਕੀ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਨੂੰ, ਪੰਜਾਬ ਆਜ਼ਾਦ ਕਰਾਉਣ ਨੂੰ ਵੱਡਾ ਯੋਗਦਾਨ ਪਾਇਆ, ਉਹਨਾਂ ਦੀ ਤਸਵੀਰਾਂ ਇਸ ਦੇ ਵਿੱਚ ਨਜ਼ਰ ਆ ਰਹੀਆਂ ਨੇ। ਭਗਤ ਸਿੰਘ ਉਹਨਾਂ ਦੀ ਵੱਡੀ ਜਿਹੜੀ ਇੱਕ ਸਟੈਚੂ ਤਿਆਰ ਕੀਤਾ ਗਿਆ ਵਾ, ਉਹਨਾਂ ਦੇ ਨਾਲ ਨਾਲ ਮਦਨ ਲਾਲ ਢੀਂਗਰਾ, ਦੀਵਾਨ ਕਾਲੇ ਪਾਣੀ, ਸ਼ਹੀਦ ਸੁਖਦੇਵ ਥਾਪਰ ਉਹਨਾਂ ਦੀ ਫੋਟੋ ਲਗਾਈ ਗਈ ਆ। ਲਾਲ ਹਰਦਿਆਲ, ਸਰਦਾਰ ਅਜੀਤ ਸਿੰਘ, ਬਾਬਾ ਖੜਕ ਸਿੰਘ ਉਹਨਾਂ ਦੀ ਇਸ ਝਾਂਕੀ ਦੇ ਵਿੱਚ ਫੋਟੋ ਦਿਖਾਈ ਗਈ ਆ। ਨਾਲ ਦੀ ਨਾਲ ਜਲਿਆਂਵਾਲਾ ਬਾਗ ਦੀ ਉਹ ਤਸਵੀਰ ਜਿਹੜੀ ਆ ਨਾਲ ਦਿਖਾਈ ਗਈ ਆ। ਕਾਮਾਗਾਟਾ ਮਾਰੂ ਦੀ ਘਟਨਾ ਦੀ ਤਸਵੀਰ ਵੀ ਇਸ ਝਾਂਕੀ ਦੇ ਵਿੱਚ ਸ਼ਾਮਿਲ ਕੀਤੀ ਗਈ ਆ। ਸੋ ਦੂਸਰੀ ਝਾਂਕੀ ਜਿਹੜੀ ਵਿਸ਼ੇਸ਼ ਦੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਦੂਸਰੀ ਝਾਂਕੀ ਹੈਗੀ ਆ ਮਹਿਲਾ ਸ਼ਕਤੀ, ਨਾਰੀ ਸ਼ਕਤੀ ਦੀ ਇਹ ਤਸਵੀਰ ਹੈਗੀ ਆ। ਪਹਿਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਉਹ ਝਾਂਕੀਆਂ ਨੇ ਜਿਹੜੀ ਕਿ ਦਿੱਲੀ ਦੇ ਵਿੱਚ ਸ਼ਾਮਲ ਹੋਣ ਜਾਣੀਆਂ ਸੀ, ਦਿੱਲੀ ਪਰੇਡ ਦੇ ਵਿੱਚ ਸ਼ਾਮਲ ਹੋਣੀਆਂ ਸੀ, ਪਰ ਉੱਥੇ ਅਪਰੂਵਲ ਨਾ ਮਿਲਣ ਕਾਰਨ ਹੁਣ ਇਹ ਝਾਂਕੀਆਂ ਜਿਹੜੀਆਂ ਵਾ ਲੁਧਿਆਣਾ ਦੇ ਵਿੱਚ ਦਿਖਾਈਆਂ ਜਾ ਰਹੀਆਂ ਨੇ। ਵਿਸ਼ੇਸ਼ ਸਮਾਗਮ ਜਿਹੜਾ ਵਾ ਲੁਧਿਆਣਾ ਦੇ ਵਿੱਚ ਰੱਖਿਆ ਗਿਆ। ਗਣਤੰਤਰ ਦਿਵਸ ਨੂੰ ਪੰਜਾਬ ਦੇ ਮੁੱਖ ਮੰਤਰੀ ਲੁਧਿਆਣਾ ਦੇ ਵਿੱਚ ਪਹੁੰਚ ਰਹੇ ਨੇ, ਇੱਥੇ ਹੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਇਹ ਝਾਂਕੀਆਂ ਉਹ ਦਿਖਾਈਆਂ ਜਾਣਗੀਆਂ। ਸੋ ਤੀਸਰੀ ਮਾਈ ਭਾਗੋ ਦੇ ਨਾਲ ਰਿਲੇਟਡ ਇਹ ਝਾਂਕੀ ਹੈਗੀ ਆ। ਨਾਰੀ ਸ਼ਕਤੀਕਰਨ ਦਿਖਾਇਆ ਗਿਆ ਵਾ। ਇਹ ਉਹ ਮਾਡਲ ਵਿਸ਼ੇਸ਼ ਤਿਆਰ ਕੀਤਾ ਗਿਆ ਵਾ। ਹਾਕੀ ਖੇਡਦੀਆਂ ਮਹਿਲਾਵਾਂ, ਕਾਲਜ ਦੇ ਵਿੱਚੋਂ ਪੜ੍ਹ ਕੇ ਜਦੋਂ ਨਿਕਲਦੀਆਂ ਕੁੜੀਆਂ ਤਾਂ ਉਹਨਾਂ ਦਾ ਸ਼ਕਤੀਕਰਨ ਦਿਖਾਇਆ ਗਿਆ ਵਾ। ਸੋ ਇਹ ਆਰਮੀ ਜੁਆਇਨ ਕਰਦੀਆਂ ਨੇ, ਲੈਬ ਦੇ ਵਿੱਚ ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ। ਸੋ ਖਾਸ ਜਿਹੜੀਆਂ ਵਾ ਝਾਂਕੀਆਂ ਜਿਹੜੀਆਂ ਵਾ ਤਿਆਰ ਕੀਤੀਆਂ ਗਈਆਂ ਨੇ। ਤੀਸਰੀ ਤਸਵੀਰ ਹੁਣ ਤੁਹਾਨੂੰ ਦਿਖਾਵਾਂਗੇ, ਪੰਜਾਬ ਦਾ ਸੱਭਿਆਚਾਰ ਉਸ ਦੇ ਵਿੱਚ ਦਿਖਾਇਆ ਗਿਆ ਵਾ। ਸੋ ਇਹ ਮਾਈ ਭਾਗੋ ਦੇ ਤਹਿਤ ਇਹ ਝਾਂਕੀ ਵਿਸ਼ੇਸ਼ ਜਿਹੜੀ ਆ ਦੂਸਰੀ ਝਾਂਕੀ ਜਿਹੜੀ ਦਿਖਾਈ ਆ। ਹੁਣ ਤੀਸਰੀ ਝਾਂਕੀ ਤੁਹਾਨੂੰ ਤਸਵੀਰ ਦਿਖਾਵਾਂਗੇ। ਪੰਜਾਬ ਦਾ ਸੱਭਿਆਚਾਰ ਇਸ ਝਾਂਕੀ ਦੇ ਵਿੱਚ ਦਿਖਾਇਆ ਗਿਆ। ਪਹਿਲੀ ਤਸਵੀਰ ਦੇਖ ਰਹੇ ਹੋ ਤੁਸੀਂ ਜੋ 26 ਜਨਵਰੀ ਨੂੰ ਦਿਖਾਈ ਜਾਣੀ ਆ। ਇੱਕ ਮਹਿਲਾ ਫੁਲਕਾਰੀ ਤੁਸੀਂ ਦੇਖ ਸਕਦੇ ਹੋ ਬਣਾ ਰਹੀ ਆ। ਉਸ ਦੇ ਪਿੱਛੇ ਤੁਸੀਂ ਦੇਖੋਗੇ ਇੱਕ ਪੁਰਾਣਾ ਘਰ, ਜੋ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਮਹਿਲ ਹੁੰਦੇ ਸੀ, ਪੁਰਾਣੇ ਘਰ ਕਿਸ ਤਰ੍ਹਾਂ ਦੇ ਹੁੰਦੇ ਸੀ, ਉਹ ਸੱਭਿਆਚਾਰ ਦਿਖਾਇਆ ਗਿਆ ਵਾ। ਅੰਦਰ ਤੁਸੀਂ ਤਸਵੀਰਾਂ ਦੇਖੋਗੇ, ਇਹਨਾਂ ਤੇ ਉਹ ਬੱਚੇ ਬਿਠਾਏ ਜਾਣਗੇ, ਕਿਸ ਤਰ੍ਹਾਂ ਪੰਜਾਬ ਦਾ ਸੱਭਿਆਚਾਰ ਪੇਸ਼ ਕੀਤਾ ਜਾਂਦਾ, ਪੂਰਾ ਦਿਖਾਇਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਲਾਈਨ ਦੇ ਵਿੱਚ ਲੰਗਰ ਜਿਹੜੇ ਨੇ ਛਕਦੇ ਨਜ਼ਰ ਆ ਰਹੇ ਨੇ। ਉੱਪਰ ਪੰਜਾਬ ਦਾ ਕਲਚਰ, ਚਰਖੇ ਨੇ, ਪੀੜ੍ਹੀਆਂ ਦਿਖਾਈਆਂ ਗਈਆਂ ਨੇ, ਲੱਸੀ ਦਹੀਂ ਕਿਸ ਤਰ੍ਹਾਂ ਬਣਾਉਂਦੇ ਸੀ। ਅੰਦਰ ਜਿਹੜੇ ਆ ਪੰਜਾਬ ਦੇ ਸੰਬੰਧਿਤ ਜਿਹੜੇ ਜਿਸ ਤਰ੍ਹਾਂ ਪੁਰਾਣੇ ਢੰਗ ਦੇ ਨਾਲ ਬਜ਼ੁਰਗ ਬਹਿੰਦੇ ਸੀ, ਕਿਸ ਤਰ੍ਹਾਂ ਘਰਾਂ ਦੇ ਵਿੱਚ ਇਕੱਠੇ ਬਹਿੰਦੇ ਸੀਗੇ, ਛੱਤ ਦੇ ਉੱਤੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਸੋ ਇਹ ਪੂਰਾ ਝਾਂਕੀ ਜਿਹੜੀ ਤਿਆਰ ਕੀਤੀ ਗਈ ਆ। ਸੋ ਇਹ ਤਿੰਨੇ ਝਾਂਕੀਆਂ ਜਿਹੜੀਆਂ ਵਾ 26 ਜਨਵਰੀ ਨੂੰ ਇਸੇ ਗਰਾਊਂਡ ਦੇ ਵਿੱਚ ਦਿਖਾਈਆਂ ਜਾਣੀਆਂ ਨੇ। ਦੱਸ ਦਈਏ ਕਿ ਉਹ ਝਾਂਕੀਆਂ ਨੇ ਜਿਨ੍ਹਾਂ ਨੂੰ ਤਿਆਰ ਕੀਤਾ ਗਿਆ ਸੀ 26 ਜਨਵਰੀ ਦੀ ਦਿੱਲੀ ਪਰੇਡ ਦੇ ਲਈ, ਪਰ ਉੱਥੇ ਇਹ ਝਾਂਕੀਆਂ ਦੀ ਅਪਰੂਵਲ ਨਾ ਮਿਲਣ ਕਾਰਨ ਹੁਣ ਇਹ ਝਾਂਕੀਆਂ ਲੁਧਿਆਣਾ ਦੇ ਵਿੱਚ ਦਿਖਾਈਆਂ ਜਾਣਗੀਆਂ। ਪਹਿਲੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਉਹ ਝਾਂਕੀਆਂ ਦੀਆਂ, ਜੋ 26 ਜਨਵਰੀ ਨੂੰ ਲੁਧਿਆਣਾ ਦੇ ਵਿੱਚ ਵੇਖੀਆਂ ਜਾਣਗੀਆਂ। 26 ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਲੁਧਿਆਣਾ ਦੇ ਵਿੱਚ ਪਹੁੰਚਣਗੇ, ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ, ਸਲਾਮੀ ਦੇਣਗੇ, ਕਈ ਸ਼ਖਸੀਅਤਾਂ ਦਾ ਇੱਥੇ ਸਨਮਾਨ ਕੀਤਾ ਜਾਣਾ ਵਾ। ਤਾਂ ਉਸ ਤੋਂ ਬਾਅਦ ਜਦੋਂ ਇਹ ਝਾਂਕੀਆਂ ਨਿਕਲਣਗੀਆਂ ਤਾਂ ਹੌਸਲਾ ਵਧਾਉਣਗੀਆਂ ਪੰਜਾਬ ਦਾ। ਪੰਜਾਬ ਦੇ ਬੱਚੇ ਇੱਥੇ ਪਹੁੰਚੇ ਹੋਣਗੇ, ਵੱਖ-ਵੱਖ ਸਕੂਲਾਂ ਤੋਂ ਬੱਚੇ ਬੁਲਾਏ ਗਏ ਨੇ, ਕਈ ਵੀਆਈਪੀਸ ਜਿਹੜੇ ਨੇ ਇਸ ਸਮਾਗਮ ਦੇ ਵਿੱਚ ਬੁਲਾਏ ਗਏ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਉਹ ਤਿੰਨ ਝਾਂਕੀਆਂ ਦੀਆਂ, ਜਿਹੜੀਆਂ ਕਿ ਪੰਜਾਬ ਦੇ ਨਾਲ ਸੰਬੰਧਿਤ ਨੇ। ਪਹਿਲੀ ਝਾਂਕੀ ਦੇ ਵਿੱਚ ਸੀਗਾ ਕਿ ਪੰਜਾਬ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਜੋ ਘੁਲਾਟੀ ਨੇ, ਉਹਨਾਂ ਦੀ ਪਹਿਲੀ ਤਸਵੀਰ ਆ। ਦੂਸਰੀ ਝਾਂਕੀ ਦੇ ਵਿੱਚ ਨਾਰੀ ਸ਼ਕਤੀ ਮਾਈ ਭਾਗੋ ਦੇ ਤਹਿਤ ਇਹ ਝਾਂਕੀ ਜਿਹੜੀ ਆ ਬਣਾਈ ਗਈ ਆ ਅਤੇ ਤੀਸਰੀ ਝਾਂਕੀ ਪੰਜਾਬ ਦਾ ਕਲਚਰ, ਪੰਜਾਬ ਦਾ ਸੱਭਿਆਚਾਰ ਇਸ ਝਾਂਕੀ ਦੇ ਵਿੱਚ ਦਿਖਾਇਆ ਗਿਆ ਵਾ। ਸੋ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਸਾਂਝੇ ਕੀਤੇ ਨੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਗਣਤੰਤਰ ਦਿਵਸ ਦੇ ਸਮਾਗਮ ਤੇ 26 ਜਨਵਰੀ ਨੂੰ ਝੰਡਾ ਲਹਿਰਾਇਆ ਜਾਵੇਗਾ ਅਤੇ ਸਲਾਮੀ ਲਿੱਤੀ ਜਾਵੇਗੀ। ਉਸ ਤੋਂ ਬਾਅਦ ਇਹ ਝਾਂਕੀਆਂ ਜਿਹੜੀਆਂ ਨਾ ਵਿਸ਼ੇਸ਼ ਦਿਖਾਈਆਂ ਜਾਣਗੀਆਂ। ਸੋ ਇਹਨਾਂ ਝਾਂਕੀਆਂ ਨੂੰ ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਲਿਆਂਦਾ ਗਿਆ ਵਾ। ਪਹਿਲੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ ਅਤੇ 26 ਜਨਵਰੀ ਨੂੰ ਤੁਸੀਂ ਇਹ ਝਾਂਕੀਆਂ ਜਿਹੜੀਆਂ ਨੇ, ਮੁੱਖ ਮੰਤਰੀ ਜਦੋਂ ਇੱਥੇ ਸਮਾਗਮ ਵਿੱਚ ਪਹੁੰਚਣਗੇ ਤਾਂ ਉਸ ਦੌਰਾਨ ਤੁਸੀਂ ਇਹ ਝਾਂਕੀਆਂ ਦੇਖੋਗੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਲੁਧਿਆਣਾ।